ਮੈਨੂੰ ਮੇਰੇ ਕਲਾਇੰਟ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਡਾਇਰੈਕਟ ਅਪਰੋਚ ਕੀਤਾ ਵੀ ਉਹ 9 ਤਰੀਕ ਨੂੰ ਜੇਕਰ ਮੰਨ ਲਓ ਇਹ ਇੰਸੀਡੈਂਸ ਹੈ ਤਾਂ ਉਹ 3 ਦਿਨ ਤੱਕ, ਕਿਉਂਕਿ 3 ਦਿਨ ਤੱਕ ਤਾਂ ਤੁਸੀਂ ਕਹ ਲਓ ਵੀ ਕਿਸੇ ਘਰਦਿਆਂ ਨੇ ਇਹ ਨਹੀਂ ਇੰਟੀਮੇਟ ਕੀਤਾ ਵੀ ਭਾਈ ਸਾਨੂੰ ਸਾਡੀ ਬੇਟੀ ਨਹੀਂ ਮਿਲ ਰਹੀ। ਇਸ ਸਾਰੀ ਘਟਨਾ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? Who is responsible for the overall matter? ਕੌਣ ਹੈ?
ਹੂੰ।
ਇੱਕ ਸਵਾਲ ਆਉਂਦਾ ਆਪਣੇ ਮਨ 'ਚ ਸਾਰਿਆਂ ਨੂੰ।
ਇੱਕ ਕਮਰੇ ਦੱਸਣਾ, ਤੁਸੀਂ ਕਹਿੰਦੇ ਹੋ ਗਲਾ ਘੋਟਿਆ, ਪਰ ਬਾਡੀ ਜਦੋਂ ਆਪਾਂ ਫੋਟੋਆਂ ਦੇਖਦੇ ਹਾਂ ਉਹਦਾ ਬਹੁਤ ਬੁਰੀ ਹਾਲਤ ਆ, ਉਹਨੂੰ ਕੋਈ ਸੰਸਕਾਰ ਕਰਨ ਨੂੰ ਤਿਆਰ ਨਹੀਂ ਹੁੰਦਾ ਵੀ ਬਾਡੀ ਦਾ ਬਹੁਤ ਬੁਰਾ ਹਾਲ ਹੁੰਦਾ।
ਨਹੀਂ, ਉਹ ਡੀਕੰਪੋਜ਼ ਮੈਂ ਹੁਣ ਉਹ ਕਹਿ ਰਹੇ ਨੇ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨੇ ਆਪਣੇ ਹੱਥਾਂ ਨਾਲ ਗਲਾ ਦਬਾਇਆ।
ਹੂੰ।
ਹੁਣ ਇਹ ਗੱਲ ਆਈ ਨਾ, ਹੁਣ ਇਹਦਾ ਮਤਲਬ ਕੀ ਹੈ?
ਉਹੀ ਗੱਲ ਕਹਿ ਰਹੇ ਵੀ ਨਾਲ ਸੀਗੇ ਜਾਂ ਨਹੀਂ?
ਹੁਣ ਇਹਦਾ ਮਤਲਬ ਇਹ ਵੇ ਵੀ ਤੁਸੀਂ ਗੱਲਾਂ ਨੂੰ ਮੈਨੂਪਲੇਟ ਕਰ ਰਹੇ ਹੋ, ਤੁਸੀਂ ਡਿਸਕਲੋਜ਼ਰ ਸਟੇਟਮੈਂਟਾਂ ਜਿਹੜੇ ਨਾਲ ਦੇ ਭੈਣ ਭਰਾ ਨੇ ਉਹਨਾਂ ਤੋਂ ਇੱਕ ਸਾਫ਼ ਕਰਾ ਰਹੇ ਹੋ, ਜਾਂ ਤੁਸੀਂ ਇਹ ਚਾਹੁੰਦੇ ਹੋ ਵੀ ਭਾਈ
ਹੂੰ। ਨਹੀਂ, ਇਹ ਤਾਂ ਐਸਐਸਪੀ ਕਹਿ ਰਹੇ ਨੇ, ਮਤਲਬ ਸੀਸੀਟੀਵੀ ਕੈਮਰੇ ਵਿੱਚ ਆਇਆ ਸਾਰਾ ਕੁਝ। ਮਰਡਰ ਕੋਈ ਹੱਲ ਤਾਂ ਨਹੀਂ ਮਸਲੇ ਦਾ, ਵੀ ਕਿਸੇ ਨੂੰ ਮਾਰਨਾ ਗਲਤ ਵੀ ਹੈ ਇੱਕ ਤਰ੍ਹਾਂ ਦਾ। ਉਹਨਾਂ ਲੱਚਰਤਾ ਖਤਮ ਕਰਨ ਵਾਸਤੇ ਸਟੈਪ ਚੱਕਿਆ ਸੀਗਾ ਵੀ ਕਾਨੂੰਨ ਨਹੀਂ ਜਦੋਂ ਕੁਝ ਕਰ ਰਿਹਾ ਨਾ। ਹੁਣ ਹਰਿਆਣੇ ਵਿੱਚ ਮਰਡਰ ਹੋ ਗਿਆ ਇੱਕ।
ਲੱਚਰ ਭਰਪੂਰ ਅਸ਼ਲੀਲ ਤਰੀਕੇ ਦਾ ਕੰਟੈਂਟ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾਇਆ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੂੰ ਸਮਝਾ ਕੇ ਆਏ, ਫਿਰ ਇੱਕ ਕੰਪਲੇਂਟ ਵੀ ਕੀਤੀ ਉਹਨਾਂ ਨੇ ਜਾ ਕੇ ਵੀ ਭਾਈ ਇਹਨਾਂ ਦੇ ਖਿਲਾਫ ਐਕਸ਼ਨ ਲਵੋ। ਉਦੋਂ ਕਾਨੂੰਨ ਕੀ ਕੀ ਗੱਲ, ਉਦੋਂ ਤਾਂ ਪਰਚਾ 294 ਕਿੱਥੇ ਪਈ ਹੈ, 295 ਏ ਕਿੱਥੇ ਪਈ ਹੈ, ਧਾਰਾ 67 ਏ 67 IT act ਕਿੱਥੇ ਪਿਆ?
ਹੂੰ।
ਜੇ ਇੱਕ ਪਰਚਾ ਉਸ ਲੇਡੀ ਦੇ ਖਿਲਾਫ ਕੀਤਾ ਹੁੰਦਾ, ਤੁਸੀਂ ਇਹ ਨਹੀਂ ਹੈਗੇ ਕਿ ਤੁਹਾਨੂੰ ਆਜ਼ਾਦੀ ਹੈ ਤੁਸੀਂ ਕੱਪੜੇ ਲਾਹ ਕੇ ਕਹੋ ਮੈਂ ਵੀਡੀਓ ਬਣਾ ਕੇ ਪਾਣੀ ਹੈ। ਜੇ ਤੁਸੀਂ ਇਹੋ ਜਿਹਾ ਕੰਟੈਂਟ ਪਾਉਂਦੇ ਹੋ ਤਾਂ ਫਿਰ ਤੁਹਾਡੇ ਖਿਲਾਫ ਕਾਰਵਾਈ ਬਣਦੀ ਹੈ।
ਬਿਲਕੁਲ। ਵੀ ਤੁਹਾਨੂੰ ਲੱਗਦਾ ਮਰਡਰ ਕਰਨਾ ਮਸਲੇ ਦਾ ਹੱਲ ਹੈ, ਵੀ ਇਹਦੇ ਨਾਲ ਲੱਚਰਤਾ ਹੁਣ ਖਤਮ ਹੋ ਜਾਊਗੀ, ਵੀ ਖਤਮ ਹੋ ਜਾਊਗੀ?
ਹੁਣ ਨਹੀਂ, ਮੈਂ ਤਾਂ ਬ੍ਰਦਰ ਮੈਂ ਤਾਂ ਦੇਖੋ ਹੁਣ ਸੋਸ਼ਲ ਮੀਡੀਆ ਅਕਾਊਂਟ ਉਹਦਾ ਬੰਦ ਕਰਤਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਦਾ।
ਹੂੰ।
ਕੀ ਉਸ ਪਤਾ ਲੱਗਿਆ ਜੀ ਵੀ ਉਹ ਲੇਡੀ ਦਾ ਜਿਹੜਾ ਐਕਸੈਸ ਸੀ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਕਹਿੰਦੇ ਜੀ ਫੋਨ ਉਹ ਲੈ ਗਿਆ ਨਾਲ। ਸਰ ਤੁਹਾਡਾ ਤਾਂ ਪਹਿਲਾਂ ਉਸ ਲੇਡੀ ਦਾ ਅਕਾਊਂਟ ਬੰਦ ਕਰਨਾ ਬਣਦਾ ਸੀ ਵੀ ਜੇ ਇਸੇ ਤਰੀਕੇ ਨਾਲ ਇਤਰਾਜ਼ਯੋਗ ਲੱਚਰਤਾ ਸੰਬੰਧੀ ਜਿਹੜੀਆਂ ਵੀ ਵੀਡੀਓਜ਼ ਨੂੰ ਪ੍ਰਮੋਟ ਕਰ ਰਹੇ ਨੇ, ਜੇ ਇਹਨਾਂ ਲੋਕਾਂ ਦੇ ਖਿਲਾਫ, ਇਹਨਾਂ ਅਕਾਊਂਟਸ ਦੇ ਖਿਲਾਫ ਇਮੀਡੀਏਟਲੀ ਬੰਦਿਆਂ ਦੇ ਪਰਚੇ ਹੋਣ, ਆਪ ਹੀ ਲੋਕ ਟਲ ਜਾਣ, ਲੋਕ ਨਾ ਇਹ ਕੰਟੈਂਟ ਇਹੋ ਜਿਹਾ ਪਾਉਣ
ਹੂੰ। ਹੂੰ। ਕੀ ਲੱਗਦਾ ਕੰਚਨ ਕੁਮਾਰੀ ਵੱਲੋਂ ਕੋਈ ਕੇਸ ਲੜੂਗਾ?
ਥਾਣੇ।
ਕਿਉਂ ਹੋ ਰਿਹਾ ਫਿਰ ਇਹ ਜੀ?
ਬਸ ਇਹ ਤਾਂ ਰਿਸਪੌਂਸੀਬਲ ਹੈ, ਤਾਂ ਤੁਸੀਂ ਜਾ ਕੇ ਸੀਐਮ ਸਾਹਿਬ ਨੂੰ ਸਵਾਲ ਪੁੱਛੋ ਜਾਂ ਡੀਜੀਪੀ ਸਾਹਿਬ ਨੂੰ ਪੁੱਛੋ ਜਾ ਕੇ।
ਸਰ ਕਿਉਂ, ਕੌਣ, ਕੀ ਮਕਸਦ, ਕਿਹਦਾ ਮਕਸਦ ਆ ਸਰ ਇਹ ਮਕਸਦ? ਮਤਲਬ ਇੱਕ ਜੁਝਾਰੂ ਕੌਮ ਆ।
ਉਹ ਤਾਂ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ, ਉਹਨਾਂ ਦੀ ਸਾਡੇ ਸ਼ਹਾਦਤ ਏਡੀ ਵੱਡੀ ਹੈ ਜੀ।
ਹਾਂਜੀ।
ਕੱਲ੍ਹ ਅਸੀਂ ਫਤਿਹਗੜ੍ਹ ਸਾਹਿਬ ਸਾਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਮੌਕਾ ਬਣਿਆ। ਤੁਸੀਂ ਇਹ ਦੇਖੋ ਵੀ ਸਾਡੇ ਥੱਲੇ ਭੌਰਾ ਸਾਹਿਬ ਮੈਨੂੰ ਲੱਗਦਾ ਵੀ ਤੇਲ ਛੁੱਟਣ ਦੀ ਜਗ੍ਹਾ ਨਹੀਂ ਸੀ।
ਹੂੰ।
ਸੋ ਇਹ ਤਾਂ ਨਹੀਂ ਹੈਗਾ ਵੀ ਪਰਿਵਾਰਾਂ ਦੇ ਪਰਿਵਾਰ ਸਿੱਖੀ ਦੇ ਵਿੱਚ ਨੇ ਸਰ, ਐਸੀ ਕੋਈ ਗੱਲਬਾਤ ਨਹੀਂ। ਇਹ ਕੁਛ ਕੁ ਮਾੜੇ ਅਨਸਰ ਨੇ ਜਿਹੜੇ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਜਿਹੜੀ ਸ਼ਾਂਤਮਈ ਸਾਡੇ ਤਰੀਕੇ ਨਾਲ ਸਟੇਟ ਚੱਲ ਰਹੀ ਵੀ ਇਹਦੀ ਕਿਸੇ ਨਾ ਕਿਤੇ ਸ਼ਾਂਤੀ ਨੂੰ ਭੰਗ ਕਰੀਏ।
ਹੂੰ। ਹੂੰ।
ਵੀ ਉਹ 9 ਤਰੀਕ ਨੂੰ ਜੇਕਰ ਮੰਨ ਲਓ ਇਹ ਇੰਸੀਡੈਂਸ ਹੈ ਤਾਂ ਉਹ 3 ਦਿਨ ਤੱਕ, ਕਿਉਂਕਿ 3 ਦਿਨ ਤੱਕ ਤਾਂ ਤੁਸੀਂ ਕਹ ਲਓ ਵੀ ਕਿਸੇ ਘਰਦਿਆਂ ਨੇ ਇਹ ਨਹੀਂ ਇੰਟੀਮੇਟ ਕੀਤਾ ਵੀ ਭਾਈ ਸਾਨੂੰ ਸਾਡੀ ਬੇਟੀ ਨਹੀਂ ਮਿਲ ਰਹੀ। ਹੁਣ ਇਹਦੇ ਤੇ ਬ੍ਰਦਰ ਜਿਹੜਾ ਅੱਜ ਮਨਿੰਦਰ ਜੀ ਡਿਸਕਸ਼ਨ ਦਾ ਜਿਹੜਾ ਵਿਸ਼ਾ ਨਾ, ਆਪਾਂ ਉਹ ਡਿਸਕਸ ਕਰੀਏ। ਡਿਸਕਸ਼ਨ ਦਾ ਵਿਸ਼ਾ ਇਹ ਹੈ ਕਿ ਇਸ ਸਾਰੀ ਘਟਨਾ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? Who is responsible for the overall matter? ਕੌਣ ਹੈ?
ਹੂੰ।
ਇੱਕ ਸਵਾਲ ਆਉਂਦਾ ਆਪਣੇ ਮਨ 'ਚ ਸਾਰਿਆਂ ਦੇ। ਸਭ ਤੋਂ ਪਹਿਲਾਂ
ਉਹੀ ਸਵਾਲ ਹੁੰਦਾ ਵੀ ਜਦੋਂ ਉਹਨਾਂ ਦੇ ਸਾਥੀ ਨੂੰ ਫੜਿਆ ਜਾਂਦਾ, ਫਿਰ ਟਾਰਗੇਟ ਮਹਿਰੋਂ ਨੂੰ ਕਿਉਂ ਕੀਤਾ ਜਾਂਦਾ? ਜਦੋਂ ਉਹ ਪੋਸਟ ਪਾ ਕੇ ਪਾਉਂਦੇ ਨੇ ਵੀ ਮੈਂ ਅਗਲਾ ਨੰਬਰ ਹੁਣ ਕਿਸੇ ਹੋਰ ਦਾ ਲੱਗੂ ਜੇ ਨਹੀਂ ਵੀਡੀਓ ਪਾਉਣੋਂ ਹਟਦੇ, ਲੱਚਰਤਾ ਨਹੀਂ ਤੁਸੀਂ ਖਿਡਾਉਣੋਂ ਹਟਦੇ।
ਮੈਂ ਤੁਹਾਨੂੰ ਦੇਖੋ ਬ੍ਰਦਰ, ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਹਾਂ ਕਿ ਦੇਖੋ, ਜੇ ਪਹਿਲਾਂ ਭਾਈ ਜਸਪ੍ਰੀਤ ਸਿੰਘ ਤੇ ਭਾਈ ਜਿਹੜੇ ਦੂਸਰੇ ਨਿਮਰਤਜੀਤ ਸਿੰਘ, ਪਹਿਲਾਂ ਪਤਾ ਲੱਗਾ ਵੀ ਪੁਲਿਸ ਨੇ ਕਿਹਾ ਜੀ ਵੀ ਅਸੀਂ ਐਪਰੀਹੈਂਡ ਕਰ ਲਏ ਨੇ, ਮਤਲਬ ਕਿ ਵੀ ਅਸੀਂ ਅਰੈਸਟ ਕੀਤੇ ਨੇ। ਅਸਲ ਦੇ ਵਿੱਚ ਉਹ ਬੰਦੇ ਦੋਵੇਂ ਸਰੈਂਡਰ ਹੋਏ ਨੇ। ਹੁਣ ਪਹਿਲਾਂ ਪੁਲਿਸ, ਜੇਕਰ ਆਪਾਂ ਇਸ ਗੱਲ ਨੂੰ ਹੀ ਗੱਲ ਕਰੀਏ ਤਾਂ ਪਹਿਲਾਂ ਪੁਲਿਸ ਕਹਿੰਦੀ ਸੀ ਕਿ ਜੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜਿਹੜਾ ਉਹ ਕਨਸਪੀਰੇਟਰ ਹੈ। ਕਨਸਪੀਰੇਟਰ ਹੁੰਦਾ ਵੀ he is not present at the time of occurrence, ਵੀ ਉਹ ਮੌਕੇ ਦੇ ਉੱਪਰ ਨਹੀਂ ਸੀ। ਹੁਣ ਬਾਅਦ ਚ ਜਦੋਂ ਪਤਾ ਲੱਗਾ ਵੀ UAE ਚਲੇ ਗਏ, ਹੁਣ ਉਹ ਕਹਿੰਦੇ ਜੀ ਉਸ ਦਿਨ ਪਹਿਲਾਂ ਇਸ ਵੀ ਕਮਰ ਕੱਸੇ ਨਾਲ ਭਾਈ ਦੋਵੇਂ ਜਿਹੜੇ ਸਾਡੇ ਸਿੰਘ ਨੇ ਵੀ ਉਹਨਾਂ ਨੇ ਕਮਰ ਕੱਸੇ ਦੇ ਨਾਲ ਉਹਨੂੰ ਸਟ੍ਰੈਂਗੂਲੇਟ ਕਹਿ ਦਿੰਦੇ ਆ, ਵੀ ਉਹਦਾ ਗਲਾ ਘੋਟਿਆ। ਹੁਣ ਇੱਥੇ ਆ ਕੇ ਸਵਾਲ ਇਹ ਖੜਾ ਹੁੰਦਾ ਵੀ ਪਹਿਲਾਂ ਐਸਐਸਪੀ
ਨਹੀਂ, ਇੱਕ ਕਮਰੇ ਦੱਸਣਾ, ਤੁਸੀਂ ਕਹਿੰਦੇ ਹੋ ਗਲਾ ਘੋਟਿਆ, ਪਰ ਬਾਡੀ ਜਦੋਂ ਆਪਾਂ ਫੋਟੋਆਂ ਦੇਖਦੇ ਹਾਂ ਉਹਦਾ ਬਹੁਤ ਬੁਰੀ ਹਾਲਤ ਆ, ਉਹਨੂੰ ਕੋਈ ਸੰਸਕਾਰ ਕਰਨ ਲਈ ਤਿਆਰ ਨਹੀਂ ਹੁੰਦਾ, ਵੀ ਬਾਡੀ ਦਾ ਬਹੁਤ ਬੁਰਾ ਹਾਲ ਹੁੰਦਾ।
ਨਹੀਂ, ਉਹ ਡੀਕੰਪੋਜ਼, ਮੈਂ ਦੱਸਣਾ ਜੀ ਤੁਹਾਨੂੰ ਕਿਉਂਕਿ ਨਹੀਂ ਬ੍ਰਦਰ, ਉਹ ਤੁਸੀਂ ਇੱਕ ਮੈਡੀਕਲ ਟਰਮ ਹੈ, ਮਤਲਬ ਜਿਹੜੇ ਮੈਡੀਕਲ ਐਕਸਪਰਟਸ ਨੇ ਉਹਨਾਂ ਦੀ ਓਪੀਨੀਅਨ ਇਹ ਹੈ ਵੀ ਜਿਵੇਂ ਜਿਹੜੀ ਬੋਡੀ ਹੈ ਨਾ ਜੀ, ਬੋਡੀ ਐਕਚੁਅਲੀ 2 ਦਿਨ ਕਾਰ 'ਚ ਪਈ ਰਹੀ, ਸੋ ਉਸ ਤੋਂ ਬਾਅਦ ਬੜੀ ਫਾਉਲ ਸਮੈਲ ਉਹਦੇ 'ਚ ਆਈ, ਉਹਨੂੰ ਡੀਕੰਪੋਜ਼ ਕਹਿੰਦੇ ਨੇ ਆਪਾਂ ਵੀ ਜਿਵੇਂ ਬੋਡੀ ਉਹ ਖਰਾਬ ਹੋਣ ਲੱਗ ਪਈ।
ਉਹ ਫਿਰ ਉਹ ਕਿੱਦਾਂ ਹੁੰਦਾ ਜੀ? ਖਰਾਬ ਹੋਣ ਲੱਗ।
ਸੋ ਜਿਹੜੇ ਤੁਸੀਂ ਉਹ ਕਹਿ ਰਹੇ ਹੋ ਵੀ ਉਹਦੀ ਬੋਡੀ ਦੀ ਮਤਲਬ ਹਾਲਤ ਠੀਕ ਨਹੀਂ ਸੀ, ਉਹ ਤਾਂ ਉਸ ਪਰਪਸ ਨਾਲ ਸੀ। ਸੈਕੰਡ ਇਹ ਵੀ ਜਿਹੜੀ ਹੁਣ ਉਹ ਗੱਲ ਕਰਦੇ ਵੀ ਉਹਦੇ ਗਲੇ ਦੀ ਸਟ੍ਰੈਂਗੂਲੇਟ ਕਰਕੇ ਉਹਦੀ ਮੌਤ ਹੋਈ ਏ, ਮੈਂ ਤੁਹਾਨੂੰ ਇਹ ਗੱਲ ਸਿਰਫ ਕਹਿਣੀ ਚਾਹੁੰਦਾ ਵੀ ਇਨੀਸ਼ੀਅਲੀ ਤੇ ਇਹ ਸੀ ਵੀ ਉਹਨੇ ਦੋਵਾਂ ਨੇ ਕਮਰ ਕੱਸਾ ਕੱਸ ਕੇ ਤੇ ਉਹਨੂੰ ਸਟ੍ਰੈਂਗੂਲੇਟ ਕਰਤਾ, ਉਹਦਾ ਗਲਾ ਘੁੱਟਤਾ। ਹੁਣ ਜਦੋਂ ਪਤਾ ਲੱਗਿਆ ਵੀ ਭਾਈ ਸਾਹਿਬ ਭਾਈ ਮਹਿਰੋਂ ਜੀ ਬਾਹਰ ਚਲੇ ਗਏ, UAE ਚਲੇ ਗਏ, ਇੰਗਲੈਂਡ ਚਲੇ ਗਏ, ਕਿਤੇ ਬਾਹਰ ਫੋਰਨ ਕੰਟਰੀ ਚਲੇ ਗਏ, ਹੁਣ ਉਹ ਕਹਿ ਰਹੇ ਨੇ ਵੀ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨੇ ਆਪਣੇ ਹੱਥਾਂ ਨਾਲ ਗਲਾ ਦਬਾਇਆ। ਹੁਣ ਇਹ ਗੱਲ ਆਈ ਨਾ, ਹੁਣ ਇਹਦਾ ਮਤਲਬ ਕੀ ਹੈ?
ਉਹੀ ਗੱਲ ਕਹਿ ਰਹੇ ਵੀ ਨਾਲ ਸੀਗੇ ਜਾਂ ਨਹੀਂ।
ਹੁਣ ਇਹਦਾ ਮਤਲਬ ਇਹ ਵੇ ਵੀ ਤੁਸੀਂ ਗੱਲਾਂ ਨੂੰ ਮੈਨੂਪਲੇਟ ਕਰ ਰਹੇ ਹੋ, ਤੁਸੀਂ ਡਿਸਕਲੋਜ਼ਰ ਸਟੇਟਮੈਂਟਾਂ ਜਿਹੜੇ ਨਾਲ ਦੇ ਭੈਣ ਭਰਾ ਨੇ ਉਹਨਾਂ ਤੋਂ ਇੱਕ ਸਾਫ਼ ਕਰਾ ਰਹੇ ਹੋ, ਜਾਂ ਤੁਸੀਂ ਇਹ ਚਾਹੁੰਦੇ ਹੋ ਵੀ ਭਾਈ
ਨਹੀਂ, ਇਹ ਤਾਂ ਐਸਐਸਪੀ ਕਹਿ ਰਹੇ ਨੇ, ਮਤਲਬ ਸੀਸੀਟੀਵੀ ਕੈਮਰੇ ਵਿੱਚ ਆਇਆ ਸਾਰਾ ਕੁਝ, ਉਹ ਇਹ ਕਹਿ ਰਹੇ ਨੇ, ਉਹ ਇੰਟਰਵਿਊ 'ਚ ਕਹਿ ਰਹੇ ਨੇ।
ਨਹੀਂ ਕਿੱਥੇ ਆਇਆ ਜੀ, ਕਿੱਥੇ ਆਇਆ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ? ਅੱਜ ਇੱਕ ਵੀ ਇੱਕ ਤੁਸੀਂ ਮੈਨੂੰ ਸੀਸੀਟੀਵੀ ਫੁਟੇਜ ਦੱਸ ਦਿਓ, ਤੁਹਾਡੇ ਚੈਨਲ ਦੇ ਰਾਹੀਂ ਦੱਸ ਦਿਓ। ਜਿਹੜਾ ਇੱਕ ਫੁਟੇਜ ਆਇਆ, ਉਸ ਫੁਟੇਜ ਦੇ ਵਿੱਚ ਇੱਕ ਗੱਡੀ ਆਉਂਦੀ ਹੈ, ਗੱਡੀ ਚੋਂ ਕੋਈ ਇੰਨੀ ਵਿਜ਼ੀਬਿਲਟੀ ਨਹੀਂ, ਇੱਕ ਬੰਦਾ ਨਿਕਲਦਾ, ਪਰ ਭਾਈ Amritpal Singh Mehron is not present ਉਹਦੇ ਮੁਤਾਬਕ ਜੋ ਪੁਲਿਸ ਕਹਿ ਰਹੀ ਹੈ। ਸੋ ਮੈਂ ਗੱਲ ਕਰਨਾ ਵੀ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇੱਕ ਮਿੰਟ ਲਈ ਆਪਣਾ ਉਹਦੇ ਤੇ ਐਡਮਿਸ਼ਨ ਕਰਤਾ, ਕੀ ਸਾਨੂੰ ਉਸ ਵੀਡੀਓ ਦੇ ਉੱਪਰ ਰਿਲਾਈ ਕਰਨਾ ਚਾਹੀਦਾ? ਕੀ ਤੁਹਾਨੂੰ ਕਾਨੂੰਨ ਕਹਿੰਦਾ ਵੀ ਤੁਸੀਂ ਉਹਦੀ ਵੀਡੀਓ ਤੇ, ਫੋਰ ਐਗਜ਼ਾਮਪਲ ਅੱਜ ਆਪਾਂ ਦੋਵੇਂ ਜਣੇ ਇੱਕ ਮਰਡਰ ਕਰ ਦਿੰਦੇ ਹਾਂ, ਆਪਣੇ ਦੋਵਾਂ 'ਚ ਇਹ ਤੈਅ ਹੋ ਗਿਆ ਵੀ ਤੁਸੀਂ ਕਬੂਲਨਾਮਾ ਤੁਸੀਂ ਕਰ ਦਿਓ, ਕੀ ਇਹ ਠੀਕ ਹੈ?
ਸੋ ਮੇਰੇ ਕਹਿਣ ਤੋਂ ਭਾਵ
ਤੇ ਮਰਡਰ ਹੁਣ ਚਲੋ ਤੁਸੀਂ ਕਹਿ ਰਹੇ ਹੋ ਮਰਡਰ ਹੋਇਆ ਨਾ ਜੀ, ਚਲੋ ਮਰਡਰ ਕੋਈ ਹੱਲ ਤਾਂ ਨਹੀਂ ਮਸਲੇ ਦਾ, ਵੀ ਕਿਸੇ ਨੂੰ ਮਾਰਨਾ ਗਲਤ ਵੀ ਹੈ। ਇੱਕ ਤਰ੍ਹਾਂ ਦਾ ਉਹਨਾਂ ਲੱਚਰਤਾ ਖਤਮ ਕਰਨ ਵਾਸਤੇ ਸਟੈਪ ਚੱਕਿਆ ਸੀਗਾ ਵੀ ਕਾਨੂੰਨ ਨਹੀਂ ਜਦੋਂ ਕੁਝ ਕਰ ਰਿਹਾ ਨਾ। ਹੁਣ ਹਰਿਆਣੇ ਵਿੱਚ ਮਰਡਰ ਹੋ ਗਿਆ ਇੱਕ ਇਨਫਲੂਐਂਸਰ ਦਾ, ਕੀ ਲੱਗਦਾ ਮਰਡਰ ਸ਼ੁਰੂ ਹੋ ਜਾਣਾ ਹੁਣ ਵੀ ਖੌਫ ਪੈਦਾ ਹੋਊਗਾ ਪੰਜਾਬ ਦੇ ਵਿੱਚ?
ਦੇਖੋ, ਮੇਰੀ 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 ਗੱਲ ਸੁਣੋ।
ਕਾਨੂੰਨ ਫਿਰ ਕਾਨੂੰਨ ਕਿੱਥੇ ਚਲਾ ਗਿਆ? ਲਾਅ ਕਿੱਥੇ ਚਲਾ ਗਿਆ?
ਨਹੀਂ, ਕਾਨੂੰਨ ਕਿੱਥੇ ਗਿਆ? ਕਾਨੂੰਨ ਇਹ ਵੀ ਤਾਂ ਦੱਸੋ ਨਾ, ਕਾਨੂੰਨ ਪਹਿਲਾਂ ਕਿੱਥੇ ਸੀ? ਪਹਿਲਾਂ ਇਹ ਵੀ ਤਾਂ ਦੱਸੋ ਨਾ, ਜਦੋਂ ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਇੱਕ ਵਲਗੈਰਿਟੀ, ਲੱਚਰ ਭਰਪੂਰ, ਅਸ਼ਲੀਲ ਤਰੀਕੇ ਦਾ ਕੰਟੈਂਟ ਬਣਾ ਕੇ ਤੁਸੀਂ ਸੋਸ਼ਲ ਮੀਡੀਆ ਤੇ ਪਾਇਆ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੂੰ ਸਮਝਾ ਕੇ ਆਏ, ਫਿਰ ਇੱਕ ਕੰਪਲੇਂਟ ਵੀ ਕੀਤੀ ਉਹਨਾਂ ਨੇ ਜਾ ਕੇ ਵੀ ਭਾਈ ਉਹਨਾਂ ਦੇ ਖਿਲਾਫ ਐਕਸ਼ਨ ਲਓ।
ਹੂੰ
ਉਦੋਂ ਕਾਨੂੰਨ ਕੀ ਕੀ ਗੱਲ?
ਹੂੰ
ਉਦੋਂ ਤਾਂ ਪਰਚਾ 294 ਕਿੱਥੇ ਪਈ ਹੈ? 294 ਏ ਕਿੱਥੇ ਪਈ ਹੈ? ਧਾਰਾ 67 ਏ, 67 IT act ਕਿੱਥੇ ਪਿਆ? ਜੇ ਇੱਕ ਪਰਚਾ ਉਸ ਲੇਡੀ ਦੇ ਖਿਲਾਫ ਕੀਤਾ ਹੁੰਦਾ, ਤੁਸੀਂ ਇਹ ਤਾਂ ਨਹੀਂ ਨਾ ਤੁਸੀਂ ਕੌਰ ਲਿਖ ਕੇ ਆਪਣੇ ਆਪ ਨੂੰ punjab ਦਾ ਦੱਸ ਕੇ ਤੁਸੀਂ ਕੀ ਧੱਜੀਆਂ ਉਡਾਉਣੀਆਂ ਨੇ punjab ਦੀ?
ਹੂੰ
ਦੂਜੀ ਗੱਲ ਇਹ ਤਾਂ ਤੁਸੀਂ ਕਹਿੰਦੇ ਹੋ ਜੀ ਸਾਨੂੰ ਆਜ਼ਾਦੀ ਹੈ। ਹੁਣ ਵੀ ਮੈਂ ਕਈ ਬੰਦੇ ਨੂੰ ਉਹਦੀ ਆਜ਼ਾਦੀ ਸੀ, ਉਹ ਜੋ ਮਰਜ਼ੀ ਕਰਦੀ। ਯਾਰ, right to freedom to liberty ਜਿਹੜਾ ਹੈ, ਤੁਹਾਨੂੰ ਨਾ ਆਜ਼ਾਦੀ ਹੈ ਟੂ ਸਮ ਐਕਸਟੈਂਟ, ਉਹਦੀਆਂ ਵੀ ਬਾਉਂਡਰੀਜ਼ ਨੇ, ਲਿਮਿਟੇਸ਼ਨਸ ਨੇ। ਤੁਸੀਂ ਇਹ ਨਹੀਂ ਹੈਗੇ ਕਿ ਤੁਹਾਨੂੰ ਆਜ਼ਾਦੀ ਹੈ, ਤੁਸੀਂ ਕੱਪੜੇ ਲਾਹ ਕੇ ਕਹੋ ਮੈਂ ਵੀਡੀਓ ਬਣਾ ਕੇ ਪਾਣੀ ਹੈ। ਜੇ ਤੁਸੀਂ ਇਹੋ ਜਿਹਾ ਕੰਟੈਂਟ ਪਾਉਂਦੇ ਹੋ ਤਾਂ ਫਿਰ ਤੁਹਾਡੇ ਖਿਲਾਫ ਕਾਰਵਾਈ ਬਣਦੀ ਹੈ, ਠੀਕ ਹੈ।
ਬਿਲਕੁਲ ਬਿਲਕੁਲ, ਉਹ ਸਾਈਟਾਂ ਅਲੱਗ ਹੈਗੀਆਂ ਨੇ ਨਾ, ਇਹ ਸੋਸ਼ਲ ਮੀਡੀਆ
ਸੋ ਮੇਰੇ ਕਹਿਣ ਤੋਂ ਭਾਵ ਮਨਿੰਦਰ ਬਾਈ ਜੀ ਇੰਨਾ ਕੁ ਹੈ ਵੀ ਉਸ ਚੀਜ਼ ਨੂੰ ਜਿਹੜੀ ਡਿਸੀਜ਼ਡ ਲੇਡੀ, ਉਹਦੇ ਖਿਲਾਫ ਜੇਕਰ ਕੋਈ ਐਕਸ਼ਨ ਪੈ ਜਾਂਦਾ, so that's why I'm saying ਕਿ ਇਸ ਚੀਜ਼ ਦਾ ਜ਼ਿੰਮੇਵਾਰ ਕੌਣ ਹੈ, who is responsible? ਇਹ ਜ਼ਿੰਮੇਵਾਰ ਸਰਕਾਰਾਂ, ਪੁਲਿਸ ਅਥਾਰਟੀਜ਼ ਤੇ ਉਹ ਇੰਡੀਵਿਜੂਅਲ ਜਿਹੜਾ ਇਸ ਤਰੀਕੇ ਦਾ ਕੰਟੈਂਟ। ਕੀ ਪਰਪਸ ਸੀ? ਸੋਸ਼ਲ ਮੀਡੀਆ ਤੇ ਟੀਆਰਪੀ ਲੈਣੀ ਸੀ ਆਪਾਂ, ਹੋਰ ਕੀ ਸੀ ਆਪਣਾ? ਹੁਣ ਉੱਥੇ ਪਤਾ ਲੱਗਿਆ ਜੀ ਉਹ ਕੋਈ ਇੱਕ ਬੰਦੇ ਨੇ ਪਾਤੀ, ਉਹ ਕਹਿੰਦਾ ਜੀ ਉਹ ਪਹਿਲਾਂ ਰੇਪ ਹੋਇਆ। ਹੁਣ ਉਹ ਬੰਦਾ ਵੀ, ਉਹਦਾ ਵੀ ਪਰਪਸ ਇਹੀ ਵੀ ਮੈਨੂੰ ਮੈਕਸਿਮਮ ਟੀਆਰਪੀ ਮਿਲੇ।
ਵਿੱਚ
ਹੁਣ ਉਹਨੂੰ ਬੰਦਾ ਪੁੱਛੇ ਵੀ ਕੀ ਗੱਲ, ਤੂੰ ਮੌਕੇ ਤੇ ਉੱਥੇ ਸੀ, ਤੂੰ ਸਪੋਰਟ ਵਿਟਨੈਸ ਸੀ, ਮੌਕਾ ਗਵਾਹ?
ਹੂੰ
ਜੇ ਤੂੰ ਮੌਕੇ ਤੇ ਸੀ, ਤੂੰ ਉਹਨਾਂ ਦੇ ਨਾਲ ਸੀ? ਤੁਸੀਂ ਮੇਰੀ ਗੱਲ ਸੁਣੋ, ਹੁਣ ਅਸੀਂ ਇੱਥੇ ਬੈਠੇ, ਸਾਨੂੰ ਕੀ ਪਤਾ ਉੱਥੇ ਕਿਸ ਤਰੀਕੇ ਦੇ ਨਾਲ ਸਸਪੈਕਟਡ ਗੱਲਾਂ ਨੇ ਸਾਰੀਆਂ ਵੀ ਐਂ ਹੋਇਆ ਜੀ, ਐਂ ਹੋਇਆ, ਐਂ ਹੋਇਆ।
ਹਾਂਜੀ।
ਹਜੇ ਤਾਂ ਪੁਲਿਸ ਤਫਤੀਸ਼ ਕਰ ਰਹੀ ਹੈ। ਉਹ ਕਹਿੰਦਾ ਜੀ ਐਂ ਹੋਇਆ। ਜੇ ਉਹ ਐਂ ਹੋਇਆ ਤਾਂ ਫਿਰ ਤੈਨੂੰ 302 ਉਸ ਕੇਸ ਤੈਨੂੰ ਕਿਉਂ ਨਾ ਨੋਮੀਨੇਟ ਕਰਨ? ਦਾ ਮਤਲਬ ਤੂੰ ਮੌਕੇ ਤੇ ਖੜਾ ਸੀ ਉੱਥੇ। ਜਾਂ ਉਹਦੇ ਖਿਲਾਫ ਰਿਊਮਰ ਬਣਾ ਕੇ, ਝੂਠ ਦਾ ਪਲੰਦਾ, ਅਫਵਾਹਾਂ ਬਣਾ ਕੇ ਸਪਰੈਡ ਕਰਨ ਤਹਿਤ ਜੋ ਰੈਲੇਵੈਂਟ ਸੈਕਸ਼ਨਸ ਤਹਿਤ ਪਰਚਾ ਪੈਂਦਾ, ਉਹਦੇ ਖਿਲਾਫ ਪਰਚਾ ਦਰਜ ਕਰੋ। ਹੁਣ
ਤੁਹਾਨੂੰ ਲੱਗਦਾ ਮਰਡਰ ਕਰਨਾ ਮਸਲੇ ਦਾ ਹੱਲ ਹੈ ਵੀ ਇਹਦਾ ਨਾਲ ਲੱਚਰਤਾ ਹੁਣ ਖਤਮ ਹੋ ਜਾਊਗੀ, ਵੀ ਖਤਮ ਹੋ ਜਾਊਗੀ?
ਨਹੀਂ, ਮੈਂ ਤਾਂ ਬ੍ਰਦਰ, ਮੈਂ ਤਾਂ ਨਹੀਂ ਨਹੀਂ ਬ੍ਰਦਰ ਮਨਿੰਦਰ ਜੀ, ਇਸ ਤਰ੍ਹਾਂ ਨਹੀਂ। ਮੈਂ ਇੱਕ ਲੀਗਲ ਪਰਸਨ ਹਾਂ। ਸੋ ਮਰਡਰ ਜਿਹੜਾ ਉਹ ਕਦੀ ਵੀ ਐਪਰੀਸ਼ੀਏਟ ਨਹੀਂ ਕੀਤਾ ਜਾਂਦਾ। ਕਿਸੇ ਦਾ ਕਤਲ ਕਰਨਾ ਜਾਂ ਕਿਸੇ ਬੰਦੇ ਨੂੰ ਵੀ ਉਹਨੂੰ ਕਤਲ ਕਰਕੇ ਇਸ ਚੀਜ਼ ਨੂੰ ਫਿਨਿਸ਼ ਕਰ ਦੇਣਾ, ਇਹ ਠੀਕ ਨਹੀਂ। ਉਹਦੇ ਤੇ ਲੀਗਲ ਰੈਮੇਡੀਜ਼ ਵੀ ਲਈਆਂ ਜਾ ਸਕਦੀਆਂ ਸੀ, ਪਰ ਲੀਗਲ ਇਹ ਕਦੋਂ ਸਿਚੁਏਸ਼ਨ ਬਣੀ?
ਹੂੰ
ਜਦੋਂ ਪਹਿਲਾਂ ਉਹਨਾਂ ਨੇ ਕੰਪਲੇਂਟ ਕਰ ਲਈ, ਕਿਸੇ ਨੇ ਕੋਈ ਕਾਰਵਾਈ ਨਹੀਂ ਪਾਈ, ਤਾਂ ਫਿਰ ਫਾਈਨਲੀ ਮੈਂ ਨਹੀਂ ਕਹਿੰਦਾ ਵੀ ਉਹਨਾਂ ਨੇ, ਹਜੇ ਤਾਂ ਦੇਖੋ ਇਹ ਚੀਜ਼ਾਂ ਤਫਤੀਸ਼ ਦਾ ਪਾਰਟ ਨੇ ਵੀ ਉਹਨਾਂ ਨੇ ਕੀਤਾ, ਕਿਹਨੇ ਕੀਤਾ, ਕੀ ਗੱਲਬਾਤ ਬਣੀ ਹੈ। ਤੁਸੀਂ ਮੇਰੀ ਗੱਲ ਸਮਝਦੇ ਹੋ? ਸੋ ਮੇਰੇ ਇਹ ਵੀ ਜਿਹੜੇ ਹੋਰ ਵੀ ਦੇਖੋ, ਹੁਣ ਸੋਸ਼ਲ ਮੀਡੀਆ ਅਕਾਊਂਟ ਉਹਦਾ ਬੰਦ ਕਰਤਾ ਹੈ ਭਾਈ ਅੰਮ੍ਰਿਤਪਾਲ ਮਹਿਰੋਂ ਦਾ, ਕਿ ਉਸ ਪਤਾ ਲੱਗਿਆ ਜੀ ਵੀ ਉਹ ਲੇਡੀ ਦਾ ਜਿਹੜਾ ਐਕਸੈਸ ਸੀ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਕਹਿੰਦੇ ਜੀ ਫੋਨ ਉਹ ਲੈ ਗਿਆ ਨਾਲ।
ਹੂੰ
ਫਿਰ ਤੁਹਾਡਾ ਤਾਂ ਪਹਿਲਾਂ ਉਸ ਲੇਡੀ ਦਾ ਅਕਾਊਂਟ ਬੰਦ ਕਰਨਾ ਬਣਦਾ ਸੀ।
ਜੀ, ਜੇ ਕਿਤੇ ਉਹਦਾ ਪਹਿਲਾਂ ਹੀ ਅਕਾਊਂਟ ਬੰਦ ਕਰ ਦਿੱਤਾ ਹੁੰਦਾ, ਇਹ ਮਰਡਰ ਹੁੰਦਾ ਹੀ ਨਾ।
ਮੈਂ ਇਹੀ ਤਾਂ ਗੱਲ ਕਰ ਰਿਹਾ ਵੀ ਜਿਹੜਾ ਹੁਣ ਪਤਾ ਲੱਗਿਆ ਜੀ ਵੀ ਉਸ ਲੇਡੀ ਦਾ ਜਿਹੜਾ ਮੋਬਾਈਲ ਫੋਨ ਹੈ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਨਾਲ ਲੈ ਗਿਆ।
ਹੂੰ
ਜੇ ਉਹ ਨਾਲ ਲੈ ਗਿਆ, ਫਿਰ ਤਾਂ ਤੁਸੀਂ ਪਹਿਲਾਂ ਉਹਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀ ਪਹਿਲਾਂ ਉਹਨੂੰ ਬੰਦ ਕਰਦੇ।
ਦੂਜੀ ਜਿਹੜੀਆਂ ਹੁਣ 7-8 ਕੋਈ ਹੋਰ ਵਿਅਕਤੀ ਨੇ, ਉਹਨਾਂ ਦੇ ਖਿਲਾਫ ਹੁਣ ਤੱਕ ਕਿਉਂ ਨਹੀਂ ਕਾਰਵਾਈ ਪਈ? ਹੁਣ ਤਾਂ ਪਰਚਾ ਫਟਾਫਟ ਦੇ ਕੇ ਪਤਾ ਲੱਗਾ ਵੀ ਸਿਕਿਉਰਿਟੀ ਵੀ ਮਿਲ ਗਈ ਉੱਥੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਕਿਸੇ ਨੇ ਪਰਚਾ ਕਰਾਤਾ ਜੀ ਮੈਨੂੰ ਤੰਗ ਉਹ ਕਰਦਾ, ਥ੍ਰੈਟ ਕਰਦਾ, ਕ੍ਰਿਮੀਨਲ ਇੰਟੀਮੀਡੇਟ ਕਰਦਾ, ਉਹਨੂੰ ਪਤਾ ਲੱਗਾ ਵੀ ਕੱਲ ਸੁਰੱਖਿਆ ਵੀ ਮਿਲ ਗਈ। ਮੈਂ ਗੱਲ ਕਰਦਾ ਵੀ ਉਹਨੂੰ ਸੁਰੱਖਿਆ ਮਿਲ ਗਈ, ਉਹਦਾ ਮੌਲਿਕ ਅਧਿਕਾਰ ਹੈ, ਕੋਈ ਗੱਲ ਨਹੀਂ, ਪਰ ਉਹਨੇ ਵੀ ਜਿਹੜਾ ਅਫੈਂਸ ਕੀਤਾ, ਜਿਹੜੀ ਲੱਚਰਤਾ ਵਲਗੈਰਿਟੀ ਨੂੰ ਪ੍ਰਮੋਟ ਕੀਤਾ, ਉਹਨਾਂ ਦੇ ਖਿਲਾਫ ਹੁਣ ਤੱਕ ਪਰਚਾ ਦਰਜ ਕਰਾਇਆ? ਉਹ ਪੁਲਿਸ ਨੇ ਪਰਚਾ ਦਰਜ ਕੀਤਾ? ਮੇਰਾ ਫਾਈਨਲੀ ਮਨਿੰਦਰ ਜੀ ਸਬਮਿਸ਼ਨ ਹੈ ਵੀ ਸੀਐਮ ਸਾਹਿਬ, ਜਿਵੇਂ ਗਨ ਕਲਚਰ ਪ੍ਰਮੋਟ ਹੋਇਆ ਸੀ, ਗਲੋਰੀਫਿਕੇਸ਼ਨ, ਲੋਕ ਉਹਦਾ ਵਿਖਾਵਾ ਕਰਦੇ ਸੀ, ਧੜਾ ਧੜ ਪੁਲਿਸ ਨੇ ਪਿੱਛੇ ਜਿਹੇ ਆਪਣੇ ਪਰਚੇ ਦਿੱਤੇ ਨੇ, ਪਰਚੇ ਦਿੱਤੇ, ਲੋਕ ਹਟ ਗਏ ਨਾ, ਸੋਸ਼ਲ ਮੀਡੀਆ ਤੇ ਪਾਉਂਦਾ ਕੋਈ ਨਹੀਂ ਪਾਉਂਦਾ।
ਉਹੀ ਗੱਲ ਕਰਦੇ ਸੈਂਸਰ। ਹਾਂ,
ਸਿਮਿਲਰਲੀ ਮਨਿੰਦਰ ਸੁਣੋ, ਸਿਮਿਲਰਲੀ ਵੀਰੇ ਇਹ ਹੈ ਵੀ ਜੇ ਇਸੇ ਤਰੀਕੇ ਨਾਲ ਇਤਰਾਜ਼ਯੋਗ ਲੱਚਰਤਾ ਸੰਬੰਧੀ ਜਿਹੜੀਆਂ ਵੀ ਵੀਡੀਓਜ਼ ਨੂੰ ਪ੍ਰਮੋਟ ਕਰ ਰਹੇ ਨੇ, ਜੇ ਇਹਨਾਂ ਲੋਕਾਂ ਦੇ ਖਿਲਾਫ, ਇਹਨਾਂ ਅਕਾਊਂਟਸ ਦੇ ਖਿਲਾਫ ਇਮੀਡੀਏਟਲੀ ਬੰਦਿਆਂ ਤੇ ਪਰਚੇ ਹੋਣ, ਆਪ ਹੀ ਲੋਕ ਟਲ ਜਾਣ, ਲੋਕ ਨਾ ਇਹ ਕੰਟੈਂਟ ਇਹੋ ਜਿਹਾ ਪਾਉਣ। ਸੋ ਮੈਨੂੰ ਇਹ ਲੱਗਦਾ ਵੀ ਜਿਵੇਂ ਸੈਂਸਰ ਬੋਰਡ ਹੈ, ਉਵੇਂ ਸਾਈਬਰ ਕ੍ਰਾਈਮ ਹੈ, ਇਨਫੋਰਮੇਸ਼ਨ ਟੈਕਨੋਲੋਜੀ IT ਸਾਡੇ ਸੈਕਟਰਸ ਨੇ, ਉਹਨਾਂ ਨੂੰ ਐਕਟਿਵਲੀ ਵਿੱਚ ਪਾਰਟਿਸਿਪੇਟ ਕਰਾ ਕੇ ਇੱਕ ਬੋਡੀ ਕਨਸਟੀਟਿਊਟ ਕਰਨ। ਜਿਵੇਂ ਸੈਂਸਰ ਬੋਰਡ ਕਹਿੰਦੀ ਵੀ ਭਾਈ ਇਹ ਕੰਟੈਂਟ ਨਹੀਂ ਠੀਕ, ਉਵੇਂ ਇਹਦੇ ਤੇ ਵੀ ਲੱਚਰਤਾ ਸੰਬੰਧੀ ਜਿਹੜਾ ਵੀ ਕੰਟੈਂਟ ਮਾੜਾ ਹੈ ਜਾਂ ਆਬਜੈਕਸ਼ਨੇਬਲ ਹੈ, ਉਹਦੇ ਤੇ ਵੀ ਇੱਕ ਫੁੱਲ ਸਟਾਪ ਲਾ ਦੇਣਾ ਵੀ ਭਾਈ ਇਹ ਕੰਟੈਂਟ ਨਹੀਂ ਪਾਉਣਾ।
ਜਿੱਦਾਂ ਸਿਨੇਮਾ ਵਿੱਚ ਹੁੰਦਾ ਵੀ ਫਿਲਮ ਜਦੋਂ ਸੈਂਸਰ ਬੋਰਡ ਚੈੱਕ ਕਰਦਾ, ਸੋਸ਼ਲ ਮੀਡੀਆ ਵਿੱਚ ਵੀ ਇੱਕ
ਸੋ ਇਹ ਇਸ ਮਸਲੇ ਦਾ ਹੱਲ ਹੈ। ਬਾਕੀ ਦੇਖੋ, ਅਸੀਂ ਡਿਫੈਂਸ ਕੌਂਸਲ ਆ, ਉਸ ਪਰਿਵਾਰ ਨੂੰ ਕੋਈ ਹਰਾਸ ਕਰਦਾ ਹੈ ਜਾਂ ਕੱਲ ਨੂੰ ਕੋਈ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਕਹਿੰਦੇ ਨੇ ਵੀ ਭਾਜੀ ਅਸੀਂ ਐਂਟੀਸਪੇਟਰੀ ਬੇਲ ਲੈਣੀ ਹੈ ਜਾਂ ਅਸੀਂ ਉਹਨੂੰ ਸਰੈਂਡਰ ਕਰਾਉਣਾ ਹੈ, ਸੋ ਜਿਹੜੀ ਵੀ ਸਾਨੂੰ ਹਦਾਇਤ ਦੇਣਗੇ ਅਸੀਂ ਉਸ ਦੇ ਮੁਤਾਬਕ ਅਸੀਂ ਆਪਸ ਲੀਗਲ ਸਾਰੀ ਟੀਮ ਬੈਠ ਕੇ ਅਸੀਂ ਸਲਾਹ ਮਸ਼ਵਰਾ ਕਰਕੇ ਸੋ ਜੋ ਵੀ ਅਸੀਂ ਰੈਮੇਡੀ ਹੋਏਗੀ ਅਸੀਂ ਅਵੇਲ।
ਕੀ ਲੱਗਦਾ ਕੰਚਨ ਕੁਮਾਰੀ ਵੱਲੋਂ ਕੋਈ ਕੇਸ ਲੜੂਗਾ? ਉਹਦੇ ਤਾਂ ਸੰਸਕਾਰ ਮੌਕੇ ਵੀ ਤਿੰਨ ਜਣੇ ਸੀਗੇ।
ਨਹੀਂ ਭਾਜੀ, ਮੈਂ ਵੇਖੋ ਲੀਗਲ ਭਾਜੀ ਵੇਖੋ, ਇਹ ਤੇ ਉਹਦਾ ਵੇਖੋ, ਇਹ ਤਾਂ ਸਟੇਟ ਦਾ ਕੇਸ ਹੈ ਜੀ। ਸਟੇਟ ਦੇ ਵਿੱਚ ਤਾਂ ਸਰਕਾਰ ਦਾ ਪਬਲਿਕ ਪ੍ਰੋਸੀਕਿਊਟਰ ਹੈ ਜੀ, ਉਹਨਾਂ ਨੇ ਕੇਸ ਫਾਈਟ ਕਰਨਾ ਹੈ। ਹੁਣ ਜਿਹੜਾ ਕੰਪਲੇਨੈਂਟ ਦਾ ਹਰ ਬੰਦੇ ਦਾ ਅਧਿਕਾਰ ਹੈ ਜੀ, ਕੰਪਲੇਨੈਂਟ ਵਾਲੇ ਪਾਸੇ ਕੋਈ ਵੀ ਵਕੀਲ ਲੀਗਲ ਏਡ ਵਾਲੇ ਵੀ ਖੜ ਸਕਦੇ ਨੇ, ਕੋਈ ਉਹਨਾਂ ਨੂੰ ਸਹਾਇਤਾ ਮਿਲ ਸਕਦੀ ਹੈ, ਲੀਗਲ ਏਡ ਵਾਲਾ ਨਹੀਂ ਖੜੇਗਾ ਕੋਈ ਵੀ ਵਕੀਲ। ਤਾਂ ਇਹ ਸਾਰੇ ਕਹਿਣ ਦੀਆਂ ਗੱਲਾਂ ਨੇ। ਕੱਲ ਨੂੰ ਵੱਡੇ ਵੱਡੇ ਕੇਸਾਂ 'ਚ ਅਸੀਂ ਦੇਖਿਆ, ਹੁਣ ਨਹੀਂ ਕੋਈ ਖੜਦਾ, ਹੌਲੀ ਹੌਲੀ ਕਰਕੇ ਆਪ ਹੀ ਲੋਕ ਸਾਰੇ ਕੇਸ ਕੰਟੈਸਟ ਕਰਦੇ ਨੇ। ਸੋ ਕਿਸੇ ਨੂੰ ਇਹ ਰਾਈਟ ਮਿਲਣਾ ਟੂ ਕੰਟੈਸਟ ਦਾ ਮੈਟਰ, ਇਹ ਤਾਂ ਦੇਖੋ ਜੇ ਕੇਸ 'ਚ ਤੁਸੀਂ ਚੰਗੇ ਤਰੀਕੇ ਨਾਲ ਟ੍ਰਾਇਲ ਨੂੰ ਚਲਾਉਣਾ ਹੈ ਤਾਂ ਉਹਦੇ 'ਚ ਦੋਵੇਂ ਤਰ੍ਹਾਂ ਦੇ ਵਕੀਲ ਖੜਨ, ਸਰਕਾਰ ਦਾ ਵਕੀਲ ਖੜੇ, ਤਾਂ ਉਹਦਾ ਇੱਕ ਚੰਗਾ ਵੇਖੋ, ਉਹਦਾ ਇੱਕ ਚੰਗਾ ਇੱਕ ਜਸਟਿਸ ਸਿਸਟਮ ਜਿਹੜਾ ਉਹ ਸੌਰਟ ਆਊਟ ਹੋ ਸਕਦਾ ਹੈ। ਠੀਕ ਹੈ। ਸੋ ਮੇਰੇ ਕਹਿਣ ਤੋਂ ਭਾਵ ਇਹ ਹੈ ਵੀ ਹਾਲ ਦੀ ਘੜੀ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜ 'ਚ ਹੈ, ਪਰ ਇਮੀਡੀਏਟਲੀ ਪੁਲਿਸ ਬਾਇਸ ਕਰੇ, ਬਾਇਸ ਐਕਟ ਨਾ ਕਰੇ, ਟਰਾਂਸਪੇਰੈਂਟ ਤੇ ਫੇਅਰ ਰੱਖੇ। ਜੇ ਇਹਨਾਂ ਦੇ ਖਿਲਾਫ ਕੋਈ ਕਿਸੇ ਨੇ ਲਾਅ ਇਨ ਹੈਂਡ ਲਿਆ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਪਈ ਹੈ। ਜਿਹੜੇ ਬੰਦਿਆਂ ਨੇ ਹੁਣ ਤੱਕ ਲਾਅ ਇਨ ਹੈਂਡ ਲਿਆ, ਲੱਚਰਤਾ ਨੂੰ ਸਪਰੈਡ ਕੀਤਾ ਹੈ, ਪ੍ਰਮੋਟ ਕੀਤਾ ਹੈ, ਵਲਗੈਰਿਟੀ ਪ੍ਰਮੋਟ ਕੀਤੀ ਹੈ, ਉਹਨਾਂ ਦੇ ਖਿਲਾਫ ਕਿਉਂ ਨਹੀਂ? ਜਦੋਂ ਪ੍ਰੋਵੀਜ਼ਨ 294 ਦਾ ਪਿਆ, ਚਲੋ ਸਾਡੇ 295 ਤਾਂ ਇਹ ਜੇਕਰ ਜਿਵੇਂ ਹੁਣ ਇਹਨੇ ਕੌਰ ਨਾਲ ਲਿਖ ਲਿਆ ਸੀ, ਠੀਕ ਹੈ, ਸੋ ਉਹਦੇ ਚ 67A 67, ਤੁਸੀਂ ਐਕਟ ਤਾਂ ਪੜ੍ਹੋ ਯਾਰ, ਕਿੰਨਾ ਸਖਤ ਐਕਟ ਹੈ। ਕਿਉਂ ਨਹੀਂ ਹੁਣ ਤੱਕ ਕਿਉਂ ਸਾਇਲੈਂਟ ਸੀ? ਕੀ ਲੱਚਰਤਾ ਪ੍ਰਮੋਟ ਕਰਾਉਣੀ ਸੀ ਪੰਜਾਬ 'ਚ? ਆਹ ਹਾਲਾਤ ਦਿਖਾਣੇ ਸੀ?
ਕਿਉਂ ਹੋ ਰਿਹਾ ਫਿਰ ਇਹ ਸਰ?
ਬਸ ਇਹ ਤਾਂ ਰਿਸਪੌਂਸਿਬਲ ਤਾਂ ਤੁਸੀਂ ਜਾ ਕੇ ਸੀਐਮ ਸਾਹਿਬ ਨੂੰ ਸਵਾਲ ਪੁੱਛੋ ਜਾਂ ਡੀਜੀਪੀ ਸਾਹਿਬ ਨੂੰ ਪੁੱਛੋ ਜਾ ਕੇ।
ਇਹ ਸਾਰਾ ਕਿਉਂ, ਕੌਣ, ਕੀ ਮਕਸਦ, ਕਿਹਦਾ ਮਕਸਦ ਹੈ ਸਰ ਇਹ ਮਕਸਦ? ਮਤਲਬ ਇੱਕ ਜੁਝਾਰੂ ਕੌਮ ਆਪਣੀ, ਇਹਨੂੰ ਮਤਲਬ ਖਤਮ ਕਰਨ ਨੂੰ ਫਿਰਦੇ ਨੇ।
ਉਹ ਤਾਂ
ਖਤਮ ਕਰਨਾ ਚਾਹੁੰਦੇ ਨੇ ਜੁਝਾਰੂ ਕੌਮ ਨੂੰ ਆਪਣੀ, ਵੀ ਇੱਧਰਲੇ ਪਾਸੇ ਲਾ ਕੇ ਵੀ ਇੱਧਰਲੇ ਪਾਸੇ ਲੱਗੇ ਰਹਿਣ ਮੁੰਡੇ।
ਦੇਖੋ ਖਤਮ, ਜੇ ਤੁਸੀਂ ਇਹ ਗੱਲ ਸਮਝੋ ਨਾ ਵੀ ਜੇ ਹੁਣ ਇਹਦੇ ਵਿੱਚ ਇਸ ਤਰੀਕੇ ਦੀਆਂ ਬੀਬੀਆਂ, ਜੇ ਕਿਸੇ ਵੀ ਕੋਈ ਲੇਡੀਜ਼ ਇਹੋ ਜਿਹੀਆਂ ਵੀਡੀਓਜ਼ ਪਾਉਂਦੀਆਂ ਨੇ ਤੇ ਆਪਣੇ ਨਾਮ ਨਾਲ ਹੈ ਕਿਸੇ ਹੋਰ ਧਰਮ ਨੂੰ ਬਿਲੋਂਗ ਕਰਦੀਆਂ ਨੇ ਜਾਣ ਕੇ, ਉਹ ਕੋਈ ਲੀਗਲੀ ਅਡਾਪਸ਼ਨ ਤੇ ਹੈ ਨਹੀਂ, ਤੇ ਉਹ ਜਾਣ ਬੁੱਝ ਕੇ ਸਿਰਫ ਇੱਕ ਆਪਾਂ ਨੂੰ ਡਿਮੋਟ ਕਰਨ ਲਈ ਜਾਂ ਉਹਨੂੰ ਇੱਕ ਤਰੀਕੇ ਨਾਲ ਸਾਨੂੰ ਜ਼ੀਰੋ ਕਰਨ ਲਈ ਜਾਂ ਸਾਨੂੰ ਟਾਰਨਿਸ਼ ਕਰਨ ਲਈ ਸਿੱਖਾਂ ਦੀ ਇਮੇਜ ਨੂੰ ਜੇ ਇਹ ਚੀਜ਼ਾਂ ਕਰ ਰਹੇ ਨੇ ਤਾਂ ਬਹੁਤ ਮਾੜੀ ਗੱਲ ਹੈ। ਤੇ ਪੁਲਿਸ ਨੂੰ ਚਾਹੀਦਾ ਜੀ, ਸਰਕਾਰਾਂ ਨੂੰ ਚਾਹੀਦਾ ਇਹਨਾਂ ਦੇ ਖਿਲਾਫ ਇਮੀਡੀਏਟਲੀ ਐਕਸ਼ਨ ਲਿਆ ਜਾਵੇ।
ਕੀ ਲੱਗਦਾ ਵੀ ਹੁਣ ਅੱਗੇ ਇਦਾਂ ਦੇ ਯੋਧੇ ਹੋਣਗੇ ਜਿਵੇਂ ਹਰੀ ਸਿੰਘ ਨਲੂਆ ਵਰਗੇ, ਬਾਬਾ ਬੰਦਾ ਸਿੰਘ ਬਹਾਦਰ ਵਰਗੇ, ਮਾਤਾ ਸਾਹਿਬ ਕੌਰ ਵਰਗੇ, ਵੀ ਆਪਾਂ ਨੂੰ ਇੱਧਰਲੇ ਪਾਸੇ ਲਾ ਰਹੇ ਨੇ, ਵੀ ਇੱਦਾਂ ਦੇ ਕੋਈ ਹੁਣ ਤੁਹਾਨੂੰ ਲੱਗਦਾ ਵੀ ਕਿਹੜੇ ਪਾਸੇ ਨੂੰ ਆਪਣੀ ਜਿਹੜਾ ਕੌਮ ਕਿੱਧਰ ਨੂੰ ਜਾ ਰਹੀ ਹੈ?
ਦੇਖੋ ਇਹ ਤਾਂ ਨਹੀਂ ਹੈਗਾ, ਮੈਂ ਤਾਂ ਦੇਖੋ
ਆਪਣੇ punjab ਵਿੱਚ ਇਹ ਜ਼ਿਆਦਾ ਹੋ ਰਿਹਾ।
ਦੇਖੋ ਮੈਂ ਤਾਂ ਇਹ ਗੱਲ ਕਰਨਾ ਯਾਰ ਵੀ ਦੇਖੋ ਇਹ ਨਹੀਂ ਗੱਲ, ਅੱਜ ਵੀ ਸਾਡੀਆਂ ਜਿਹੜੀਆਂ ਮਾਵਾਂ ਨੇ ਉਨੀਆਂ ਹੀ ਦਲੇਰ ਨੇ, ਉਨੇ ਹੀ ਘਰਾਂ ਦੇ ਵਿੱਚ ਸਿੱਖੀ ਸਿਸਟਮ ਵੀ ਹੈ। ਸਾਡੇ ਸਾਰੇ ਸਿੱਖੀ ਸੰਬੰਧੀ ਵੀ ਬੜੇ ਪਰਿਵਾਰ ਨੇ ਜਿਹੜੇ ਮੈਂ ਹੁਣ ਕੱਲ੍ਹ ਹੀ ਤੁਹਾਨੂੰ ਮੈਂ ਕੱਲ੍ਹ ਹੀ ਤੁਹਾਨੂੰ ਦੱਸਣਾ ਸਰ, ਮੈਂ ਕੱਲ੍ਹ ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਧਰਤੀ ਹੈ ਫਤਿਹਗੜ੍ਹ ਸਾਹਿਬ, ਉਹਨਾਂ ਦੀ ਸਾਡੇ ਸ਼ਹਾਦਤ ਏਡੀ ਵੱਡੀ ਹੈ ਜੀ।
ਪਰ ਕੁਝ ਕਹੇਂਗੇ ਨੇ ਨਾ ਜੋ ਕਰ ਸਿੱਖ ਵੀ ਆਪਣੇ ਹੀ ਕਰ ਰਹੇ ਨੇ। ਹਾਂਜੀ ਹਾਂਜੀ।
ਕੱਲ੍ਹ ਅਸੀਂ ਫਤਿਹਗੜ੍ਹ ਸਾਹਿਬ ਸਾਨੂੰ ਗੁਰਦੁਆਰਾ ਸਾਹਿਬ ਮੱਥਾ ਟੇਕਣ ਦਾ ਮੌਕਾ ਬਣਿਆ। ਤੁਸੀਂ ਇਹ ਦੇਖੋ ਵੀ ਸਾਡੇ ਥੱਲੇ ਭੌਰਾ ਸਾਹਿਬ ਮੈਨੂੰ ਲੱਗਦਾ ਵੀ ਤੇਲ ਸੁੱਟਣ ਦੀ ਜਗ੍ਹਾ ਨਹੀਂ ਸੀ। ਸੋ ਇਹ ਤਾਂ ਨਹੀਂ ਹੈਗਾ ਵੀ ਪਰਿਵਾਰਾਂ ਦੇ ਪਰਿਵਾਰ ਸਿੱਖੀ ਦੇ ਵਿੱਚ ਨੇ ਸਰ, ਐਸੀ ਕੋਈ ਗੱਲਬਾਤ ਨਹੀਂ। ਇਹ ਕੁਛ ਕੁ ਮਾੜੇ ਅਨਸਰ ਨੇ ਜਿਹੜੇ ਚਾਹੁੰਦੇ ਨੇ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਜਿਹੜੀ ਸ਼ਾਂਤਮਈ ਸਾਡੇ ਤਰੀਕੇ ਨਾਲ ਸਟੇਟ ਚੱਲ ਰਹੀ ਵੀ ਇਹਦੀ ਕਿਸੇ ਨਾ ਕਿਤੇ ਸ਼ਾਂਤੀ ਨੂੰ ਭੰਗ ਕਰੀਏ, ਜਾਂ ਕਿਤੇ ਨਾ ਕਿਤੇ ਮੈਕਸਿਮਮ ਆਹੀ ਆ ਸੋਸ਼ਲ ਮੀਡੀਆ ਛੋਟੀਆਂ ਮੋਟੀਆਂ ਗੱਲਾਂ ਨੇ ਵੀ ਮੈਕਸਿਮਮ TRP ਲਈਏ। ਸੋ ਇਸ ਤਰੀਕੇ ਦੇ ਜਿਹੜੇ ਐਲੀਮੈਂਟਸ, ਬੈਡ ਐਲੀਮੈਂਟਸ ਨੇ, ਉਹਨਾਂ ਦੇ ਖਿਲਾਫ ਮੈਨੂੰ ਲੱਗਦਾ ਵੀ ਸਰਕਾਰਾਂ ਨੂੰ ਜੇਕਰ ਪਹਿਲਾਂ ਸਖਤੀ ਕੀਤੀ ਹੁੰਦੀ ਤਾਂ ਅੱਜ ਇਹ ਨੌਬਤ ਨਹੀਂ ਸੀ ਆਉਣੀ। ਕਿਸੇ ਨੂੰ ਵੀ ਕਤਲ ਕਰਨਾ ਮੈਂ ਐਪਰੀਸ਼ੀਏਟ ਨਹੀਂ ਕਰਦਾ, ਇਹ ਨਹੀਂ ਸੀ ਨੌਬਤ ਆਉਣੀ। ਜੇ ਦੂਜੀ ਗੱਲ ਹੈ ਵੀ ਜਿਹੜੇ ਹੁਣ ਵੀ ਲੋਕ ਜਿਹੜੇ 7-8 ਨੇ, ਤੁਸੀਂ ਉਹਨਾਂ ਨੂੰ ਸਿਕਿਉਰਿਟੀ ਦਿਵੋ, ਪ੍ਰੋਟੈਕਟ ਕਰਕੇ ਰੱਖੋ, ਪਰ ਉਹਦਾ ਇਹ ਮਤਲਬ ਨਹੀਂ ਵੀ ਤੁਸੀਂ ਜਿਹੜਾ ਉਹਨਾਂ ਨੇ ਗੁਨਾਹ ਕੀਤਾ ਉਹਨਾਂ ਨੂੰ ਤੁਸੀਂ ਕਵਰ ਕਰ ਲਓ, ਉਹਨਾਂ ਦੇ ਖਿਲਾਫ ਵੀ ਕਾਰਵਾਈਆਂ ਕਰੋ। ਜੇ ਉਹਦਾ ਹੈਂਡਲ ਸੋਸ਼ਲ ਮੀਡੀਆ ਅਕਾਊਂਟ ਉਹਦਾ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਬੰਦ ਕੀਤਾ ਤੇ ਉਹਨਾਂ ਲੋਕਾਂ ਤੋਂ ਵੀ ਬੰਦ ਕਰੋ। ਸੋ ਇੰਨੀ ਗੱਲ ਹੈ ਵੀ ਉਹਦੇ ਚ ਜਿਹੜੀ ਵੀ ਜੇਕਰ ਕੱਲ੍ਹ ਨੂੰ ਫੈਮਿਲੀ ਨੂੰ ਹਰਾਸ ਕਰਦਾ ਤਾਂ ਸਾਨੂੰ ਬ੍ਰਦਰ ਇੰਨਾ ਹੀ ਵੀ ਸਾਨੂੰ ਸਿੱਧੇ ਤੌਰ ਤੇ ਹਦਾਇਤ ਹੈ ਵੀ ਤੁਸੀਂ ਆਨਰੇਬਲ ਹਾਈ ਕੋਰਟ ਦੇ ਵਿੱਚ ਦਰਵਾਜ਼ਾ ਖੜਕਾਓ ਤੇ ਜਾ ਕੇ ਤੁਸੀਂ ਪਟੀਸ਼ਨ ਦਾਖਲ ਕਰੋ।
ਇਹ ਜਿਹੜੇ ਸਾਰਾ ਮੇਰਾ ਸਵਾਲ ਹੈ ਇੱਕ ਵੀ ਹੁਣ ਇੱਕ ਪਾਸੇ ਤਾਂ ਉਹਨਾਂ ਦਾ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਸਪੋਰਟ ਹੋ ਰਹੀ ਹੈ, ਸਪੋਰਟ ਕਰ ਰਹੇ ਵੀ ਬਹੁਤ ਵਧੀਆ ਕੰਮ ਕੀਤਾ, ਸਿੰਘਾਂ ਦੀ ਜਾਗੋ ਆਈ ਹੈ, ਵਿੱਚ ਬਹੁਤ ਸਪੋਰਟ ਕਰ ਰਹੇ, ਵਿੱਚ ਵਿਰੋਧ ਵੀ ਕਰ ਰਹੇ ਨੇ, ਜਿਵੇਂ ਮੀਕਾ ਸਿੰਘ ਦਾ ਵੀ ਹੁਣ ਬਿਆਨ ਆਇਆ, ਕਹਿੰਦਾ ਇਹ ਗਲਤ ਕੀਤਾ ਹੈ। ਜਿਹੜੇ ਨਿਹੰਗ ਸਿੰਘ ਨੇ ਆਪਣੇ ਹਰਜੀਤ ਸਿੰਘ ਰਸੂਲਪੁਰ ਵਾਲੇ, ਉਹ ਵੀ ਵਿਰੋਧ ਵਿੱਚ ਨੇ ਮਹਿਰੋਂ ਦੇ, ਵੀ ਗਲਤ ਕੰਮ ਕੀਤਾ ਹੈ। ਉਹਨੂੰ ਕਿ ਤੁਸੀਂ ਕਿਵੇਂ ਦੇਖਦੇ ਹੋ?
ਚਲੋ ਭਾਜੀ ਇਹ ਤਾਂ ਦੇਖੋ ਹਰ ਬੰਦੇ ਦਾ ਆਪਣਾ ਵਿਊ ਹੋਏਗਾ ਜੀ। ਮੈਂ ਤਾਂ ਵੇਖੋ ਲੀਗਲ ਨਾ, ਕਿਉਂਕਿ ਲੀਗਲ ਵਕੀਲ ਬੰਦੇ ਦਾ ਕਹਿੰਦੇ ਨੇ ਵੀ ਤੂੰ ਕਿਉਂ ਉਹਦੀ ਵਕਾਲਤ ਕਰਦਾ।
ਹੂੰ
ਮੈਂ ਤਾਂ ਵਕਾਲਤ ਕਰਦਾ ਕਿਉਂਕਿ ਮੈਨੂੰ ਉਹਨੇ ਵਕਾਲਤਨਾਮਾ ਦਿੱਤਾ ਹੈ। ਦੂਜੇ ਬੰਨੇ ਇਹ ਗੱਲ ਬੜੀ ਸਿੰਪਲ ਹੈ ਮਨਿੰਦਰ ਜੀ ਵੀ ਹਰ ਬੰਦੇ ਦਾ ਇੱਕ ਇੰਡੀਵਿਜੂਅਲ ਸੋਚ ਹੋ ਸਕਦੀ ਹੈ, ਕਿਸੇ ਦਾ ਇੰਡੀਵਿਜੂਅਲ ਵਿਊ ਪੁਆਇੰਟ ਹੋ ਸਕਦਾ ਹੈ। ਸੋ ਜੇਕਰ ਤੁਸੀਂ ਜਿਹੜੇ ਦੋ ਚਾਰ ਬੰਦੇ ਵਿਅਕਤੀਆਂ ਦੇ ਨਾਮ ਲਏ ਨੇ, ਉਹਨਾਂ ਦੇ ਆਪਣੇ ਵਿਊ ਹੋ ਸਕਦਾ ਜੀ। ਕਿਸੇ ਨੂੰ ਕੋਈ ਵੀ ਚੀਜ਼ ਦੇ ਹਰ ਪਹਿਲੂ ਦੇ ਦੋ ਐਂਗਲ ਨੇ, ਇੱਕ ਐਂਗਲ ਅਗਲਾ ਕੋਈ ਤੁਹਾਨੂੰ ਸਰਾਹੇਗਾ, ਕੋਈ ਤੁਹਾਨੂੰ ਕਹੇਗਾ ਵੀ ਇੱਕ ਚੀਜ਼ ਗਲਤ ਹੋਈ ਹੈ। ਸੋ ਇਹ ਤਾਂ ਚੀਜ਼ਾਂ ਯਾਰ, ਇਹ ਤਾਂ ਸਾਈਮਲਟੇਨੀਅਸਲੀ ਕੰਕਰੈਂਟਲੀ ਬਰਾਬਰ ਹੀ ਚੱਲਣੀਆਂ ਨੇ, ਠੀਕ ਹੈ। ਸੋ ਉਹਦੇ ਤੇ ਜੇ ਕਿਸੇ ਬੰਦੇ ਨੇ ਉਹਨੂੰ ਕੰਡੈਮ ਕੀਤਾ ਤੇ ਆਪਾਂ ਉਹਨੂੰ ਕੀ ਕਹਿ ਸਕਦੇ ਹਾਂ?
ਜੇ ਕਿਸੇ ਨੇ ਐਪਰੀਸ਼ੀਏਟ ਕੀਤਾ ਤੇ ਉਹਦਾ ਆਪਣਾ ਪੁਆਇੰਟ ਆਫ View ਹੋ ਸਕਦਾ, ਕਿਉਂਕਿ ਉਹਨਾਂ ਦਾ ਨਜ਼ਰੀਆ ਉਹਦੇ ਐਂਗਲ 'ਚ ਫਿੱਟ ਬੈਠ ਰਿਹਾ। ਸੋ ਮੇਰਾ ਤਾਂ ਇੰਨਾ ਹੀ ਹੈ ਵੀ ਜਿਵੇਂ ਚਲੋ ਬਾਹਰ ਬੰਦੇ ਬੈਠੇ ਨੇ, ਕਈ ਬੰਦੇ, ਫੋਰ ਐਗਜ਼ਾਮਪਲ ਤੁਸੀਂ ਇੱਕ ਸਿੰਗਰ ਦਾ ਨਾਮ ਲਿਆ, ਮੈਂ ਆਪਣੀ ਜ਼ੁਬਾਨ ਤੋਂ ਕਿਸੇ ਦਾ ਨਾਮ ਨਹੀਂ ਲੈਣਾ ਕਿਉਂਕਿ ਅਸੀਂ ਬੀਇੰਗ ਅ ਲਾਇਰ ਹਾਂ।
ਹੂੰ
ਸੋ ਉਸ ਸਿੰਗਰ ਨੇ ਉਹਨੂੰ ਇਹ ਪੁੱਛਣਾ ਵੀ punjab ਛੱਡਿਆਂ ਨੂੰ ਕਿੰਨਾ ਟਾਈਮ ਹੋ ਗਿਆ, ਹਨਾ।
ਹੂੰ
ਹੁਣ ਜਿਹੜੇ ਬੰਦੇ punjab ਛੱਡ ਕੇ, ਮੈਂ ਨਹੀਂ ਕਹਿੰਦਾ ਉਹਨਾਂ ਦਾ punjab ਨਾਲ ਤਾਲੁਕਾਤ ਨਹੀਂ, punjab ਤੋਂ ਹੀ ਉੱਠੇ ਨੇ, punjab ਲਈ ਤਾਂ ਸਾਡੇ ਲਈ ਤਾਂ ਮਾਣ ਵਾਲੀ ਗੱਲ ਨਹੀਂ, ਪਰ ਇਹ ਵੀ ਨਾ ਜੋ punjab ਦੇ ਹਾਲਾਤ ਨੇ, ground reality, ground zero reports ਨੇ, ਉਹ ਅਸੀਂ ਇੱਥੋਂ ਦੇ ਲੋਕ ਦੇਖ ਰਹੇ ਹਾਂ ਵੀ ਇੱਥੇ ਕੀ ਸਿਸਟਮ ਹੈ ਜਿਹੜੇ punjab 'ਚ ਰਹਿ ਰਹੇ ਆ।
ਹੂੰ ਤੇ ਹੁਣ ਭਾਈ ਅੰਮ੍ਰਿਤਪਾਲ ਮਹਿਰੋਂ ਬਾਗੀ ਹੋਏ ਵੇ ਨੇ, UAE ਚ ਕਹਿੰਦੇ ਚਲੇ ਗਏ ਨੇ ਹਨਾ ਇੱਥੋਂ। ਫਿਰ ਹੁਣ ਕੇਸ ਕਦੋਂ ਸ਼ੁਰੂ ਹੋਊਗਾ, ਕੇਸ ਕਦੋਂ ਚੱਲੇਗਾ ਕੇਸ ਹੁਣ ਜਾਂ ਉਹਨਾਂ ਦਾ ਜਦੋਂ?
ਨਹੀਂ, ਹਜੇ ਬ੍ਰਦਰ ਕੇਸ ਤਾਂ ਚੱਲ ਹੀ ਪਿਆ ਜੀ, ਪਰਚਾ ਹੋ ਗਿਆ, ਦੋ ਬੰਦੇ ਫੜੇ ਨੇ, ਉਹਨਾਂ ਨੂੰ ਜੁਡੀਸ਼ੀਅਲ ਮੈਜਿਸਟ੍ਰੇਟ ਉੱਥੇ ਕੋਰਟ ਦੇ ਵਿੱਚ ਲੈ ਕੇ ਜਾ ਰਹੇ ਨੇ, ਕੱਲ੍ਹ ਨੂੰ ਫੇਰ ਲੈ ਕੇ ਜਾਣਾ। ਸੋ ਕੱਲ੍ਹ ਨੂੰ ਅਸੀਂ ਵੀ ਪ੍ਰੋਗਰਾਮ ਬਣਾ ਰਹੇ ਹਾਂ, ਸ਼ਾਇਦ ਅਸੀਂ ਵੀ ਉੱਧਰ ਜਾਈਏ। ਤੇ ਬਾਕੀ ਇਹ ਵੀ ਜੇਕਰ ਕੱਲ੍ਹ ਨੂੰ ਕਿਸੇ ਨੇ ਕਿਸੇ ਵੀ ਫੈਮਿਲੀ ਮੈਂਬਰਸ ਨੂੰ ਹਰਾਸ ਕੀਤਾ ਜਾ ਰਿਹਾ ਜਾਂ ਭਾਈ ਮਹਿਰੋਂ ਸਾਹਿਬ ਨੂੰ ਐਂਟੀਸਪੇਟਰੀ ਬੇਲ ਰਾਹੀਂ ਅਸੀਂ ਪੇਸ਼ ਕਰਾਉਂਦੇ ਹਾਂ, ਮਤਲਬ ਕੋਆਪਰੇਟ ਕਰਵਾਉਂਦੇ ਹਾਂ, ਜਾਂ ਅਸੀਂ ਉਹਨਾਂ ਨੂੰ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਕਹ ਲਓ, ਭਾਵੇਂ ਅਸੀਂ ਸਰੈਂਡਰ ਕਰਾਈਏ, ਕੁਛ ਵੀ ਕਰਾਈਏ, ਸੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਏਗਾ। ਕੇਸ ਤਾਂ ਰਜਿਸਟਰਡ ਹੋ ਗਿਆ ਜੀ, ਕੇਸ ਚੱਲ ਪਿਆ, ਕੇਸ ਦੇ ਵਿੱਚ ਤਾਂ ਹੁਣ ਚੱਲ ਹੀ ਪਿਆ ਕੰਮ।
ਕੀ ਲੱਗਦਾ ਵੀ ਉਹਨਾਂ ਖਿਲਾਫ ਕੋਈ ਸਬੂਤ, ਕੋਈ ਉਹਦੇ ਗਵਾਹੀ ਦਊਗਾ ਕੋਈ ਮਹਿਰੋਂ ਖਿਲਾਫ?
ਨਹੀਂ ਭਾਜੀ, ਮੈਂ ਦੇਖੋ ਤੁਸੀਂ ਮੇਰੀ ਗੱਲ ਸਮਝੋ ਨਾ, ਉਹਦੇ ਖਿਲਾਫ ਕੋਈ ਦਏਗਾ ਨਹੀਂ। This is the part of the investigation ਹੈ ਜੀ, ਤਾਂ ਪੁਲਿਸ ਨੇ ਦੇਖਣਾ ਵੀ ਉਹਨਾਂ ਨੇ ਮੌਕਾ ਗਵਾਹ, ਉਹਨਾਂ ਨੇ ਆਪ ਹੀ ਖੜੇ ਕਰ ਲੈਣੇ ਨੇ ਸੱਚੇ ਝੂਠੇ, ਉਹ ਪਤਾ ਹੀ ਉਹਨਾਂ ਨੂੰ, ਪੁਲਿਸ ਕੋਲ ਬਥੇਰੀ ਪ੍ਰੈਕਟਿਸ ਹੈ, ਸਿੱਧੀ ਜਿਹੀ ਗੱਲ ਇਹ ਆ।
ਨਹੀਂ, ਜਦੋਂ ਮੈਂ ਕਿਹਾ ਸੰਸਕਾਰ ਮੌਕੇ ਚਾਰ ਬੰਦੇ ਇਕੱਠੇ ਹੋਏ, ਮੈਂ ਕਿਹਾ ਹੁਣ ਲੱਗਦਾ ਵੀ ਉਹਦੇ ਹੱਕ 'ਚ ਕੋਈ ਗਵਾਹੀ ਦਊਗਾ?
ਨਹੀਂ ਭਾਜੀ, ਮੈਂ ਦੇਖੋ ਮੇਰੀ ਗੱਲ ਸੁਣੋ, ਸਰਕਾਰ, ਭਾਜੀ ਮੇਰੀ ਗੱਲ ਸੁਣੋ ਨਾ ਸਰ, ਨਹੀਂ ਭਾਜੀ ਮੈਂ ਵੇਖੋ ਇਸ ਤਰ੍ਹਾਂ ਨਹੀਂ ਕਿਸੇ ਦੇ ਸੰਸਕਾਰ ਤੇ ਭਾਜੀ ਕੋਈ ਵੀ ਸਰਟਨ ਰੀਜ਼ਨਸ ਹੋ ਸਕਦੇ ਨੇ, ਮੈਂ ਇਸ ਗੱਲ ਦੇ ਵਿੱਚ ਨਹੀਂ ਆਪਾਂ ਬਿਲਕੁਲ ਵੀ ਜਾਣਾ, ਠੀਕ ਹੈ।
ਤੁਹਾਨੂੰ ਲੱਗਦਾ ਹੈ ਵੀ 4 ਲੱਖ ਫੋਲੋਅਰ ਸੀਗੇ, ਕੋਈ ਚਾਰ ਜਣੇ ਉਹਦੇ?
ਉਹਦੇ ਚ ਨਾ ਆਪਾਂ ਨੂੰ ਭਾਜੀ ਕਿਸੇ ਦੇ ਵੀ ਸੰਸਕਾਰ ਬੰਦੇ ਦਾ ਕਿਸੇ ਦਾ ਵੀ ਹੈ ਭਾਜੀ, ਉਹਦੇ ਤੇ ਆਪਣਾ ਕਮੈਂਟ ਕਰਨਾ ਬਣਦਾ ਹੀ ਨਹੀਂ, ਠੀਕ ਹੈ ਨਾ।
ਨਾ ਜਿਵੇਂ ਕਹਿੰਦੇ ਵੀ 4 ਲੱਖ ਫੋਲੋਅਰ ਸੀਗੇ।
ਨਹੀਂ ਮੈਂ ਬੀਇੰਗ ਅ ਲਾਇਰ ਭਾਜੀ ਮੈਂ ਤਾਂ ਲੀਗਲ ਉਹਦੇ ਵਿੱਚ ਰਹਿ ਕੇ ਗੱਲ ਕਰਾਂਗਾ ਨਾ।
ਹਾਂਜੀ।
ਹੁਣ ਉਹਦੇ ਤੇ ਭਾਜੀ ਉਹਦੇ ਕੇਸ ਨੂੰ ਐਸਟੈਬਲਿਸ਼ ਕਿਹਨੇ ਕਰਨਾ ਹੈ? ਸਰਕਾਰ ਨੇ ਕਰਨਾ ਹੈ, ਠੀਕ ਹੈ, ਪ੍ਰੋਸੀਕਿਊਸ਼ਨ ਨੇ ਕਰਨਾ ਹੈ। ਪ੍ਰੋਸੀਕਿਊਸ਼ਨ ਵਾਲੇ ਚਾਹਣਗੇ ਵੀ ਅਸੀਂ ਆਪਣੇ ਕੇਸ ਨੂੰ ਐਸਟੈਬਲਿਸ਼ ਕਰੀਏ, ਅਸੀਂ ਡਿਫੈਂਸ ਵਾਲੇ ਹਾਂ, ਅਸੀਂ ਚਾਹਾਂਗੇ ਵੀ ਭਾਈ ਜਿਹੜੇ ਇਹਨਾਂ ਦੇ ਲੂਪ ਹੋਲਸ ਨੇ ਉਹਨਾਂ ਮੁਤਾਬਕ ਅਸੀਂ ਬੈਨੀਫਿਟ ਲੈਣਾ ਹੈ। ਉਹਦੇ ਤੇ ਜਿਹੜੀ ਵੀ ਕੱਲ੍ਹ ਨੂੰ ਮਾਣਯੋਗ ਕੋਰਟਾਂ ਨੇ, ਤਾਂ ਹੀ ਤਾਂ ਕਹਿੰਦੇ ਨੇ ਵੀ ਕੋਰਟਾਂ ਦੇ ਉੱਪਰ 100% ਸਾਨੂੰ ਵੀ ਉਨਾ ਹੀ ਵਿਸ਼ਵਾਸ ਹੈ, ਉਨਾ ਹੀ ਲਿਟੀਗੈਂਟਸ ਨੂੰ ਹੈ, ਉਨਾ ਹੀ ਸਾਰੇ ਪਾਸੇ ਹੈ। ਸੋ ਜੁਡੀਸ਼ਰੀ ਹਮੇਸ਼ਾ ਸੁਪੀਰੀਅਰ ਹੈ। ਸੋ ਡਿਸਾਈਡ ਕਰਨਾ ਸਾਡੇ ਆਨਰੇਬਲ ਜੱਜਾਂ ਨੇ ਵੀ ਕੱਲ੍ਹ ਨੂੰ ਇਹ ਸਜ਼ਾ ਕਰਨੀ ਹੈ ਜਾਂ ਬਰੀ ਕਰਨਾ ਹੈ। ਸੋ ਆਉਣ ਵਾਲਾ ਸਮਾਂ ਦੱਸੇਗਾ, ਹਾਲ ਦੀ ਘੜੀ ਤਾਂ ਬਹੁਤ ਇਨੀਸ਼ੀਅਲ ਸਟੇਜ ਹੈ।
ਤੁਸੀਂ ਕਾਨੂੰਨ ਨੂੰ ਕਿਵੇਂ ਦੇਖਦੇ ਹੋ ਵੀ ਕਾਨੂੰਨ ਆਪਣਾ ਕਮਜ਼ੋਰ ਹੈ, ਕਮੀ ਹੈ ਕੋਈ ਕਾਨੂੰਨ ਦੇ ਵਿੱਚ ਵੀ ਜੋ ਸਖਤੀ ਨਹੀਂ ਹੋ ਰਹੀ, ਜੋ ਸੋਸ਼ਲ ਮੀਡੀਆ ਉੱਤੇ ਸਖਤੀ ਨਹੀਂ ਹੋ ਰਹੀ, ਜਿਵੇਂ ਤੁਸੀਂ ਕਹਿੰਦੇ ਹੋ ਗਨ ਕਲਚਰ ਸੀਗਾ ਉਹ ਖਤਮ ਕਰਤਾ ਸੀਗਾ ਜਦੋਂ ਬੰਦਿਸ਼ ਲਾਈ ਸੀ ਭਗਵੰਤ ਮਾਨ ਨੇ, ਭਗਵੰਤ ਮਾਨ ਸਰਕਾਰ ਨੇ, ਵੀ ਲੱਗਦਾ ਨਹੀਂ ਵੀ ਲੱਚਰ ਦੇ ਉੱਤੇ ਵੀ ਪਾਬੰਦੀ ਲੱਗਣੀ ਚਾਹੀਦੀ ਹੈ ਕੋਈ, ਵੀ ਕੋਈ ਕਾਨੂੰਨ ਬਣਨਾ ਚਾਹੀਦਾ?
ਨਹੀਂ, ਕਾਨੂੰਨ 'ਚ ਤਾਂ ਕੋਈ ਕਮੀ ਨਹੀਂ। ਨਹੀਂ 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 ਮਨਿੰਦਰ, ਨਹੀਂ ਮੈਨੂੰ ਤੁਹਾਡਾ ਨਾ ਮਨਿੰਦਰ ਤੁਹਾਡਾ ਜਿਹੜਾ ਸਵਾਲ ਹੈ ਨਾ, ਤੁਹਾਡਾ ਸਵਾਲ ਤਾਂ ਮੈਂ ਪਹਿਲੀ ਗੱਲ 'ਚ ਹੀ ਸਮਝ ਗਿਆ ਸੀ।
ਤੁਸੀਂ ਜਿਵੇਂ ਕਹਿੰਦੇ ਹੋ ਵੀ ਗਨ ਕਲਚਰ ਖਤਮ ਨਹੀਂ ਹੋਇਆ ਜੀ।
ਤੁਸੀਂ ਇੱਕ ਸਵਾਲ ਬੜਾ ਵਧੀਆ ਕੀਤਾ ਵੀ ਤੁਹਾਨੂੰ ਲੱਗਿਆ ਵੀ ਕਾਨੂੰਨ 'ਚ ਕਿਤੇ ਕਮੀ ਹੈ। ਕਾਨੂੰਨ 'ਚ ਕਿੱਥੇ ਕਮੀ ਹੈ?
ਹੂੰ
ਕਾਨੂੰਨ 'ਚ ਤੇ ਪ੍ਰੋਵੀਜ਼ਨ ਪਿਆ ਵੀ ਜੇ ਤੁਸੀਂ ਇੱਥੇ ਅਫੈਂਸ ਕੀਤਾ ਸੀ, ਉਹ 'ਚ 294 ਦਾ ਪ੍ਰੋਵੀਜ਼ਨ ਪਿਆ ਵੀ ਜੇ ਤੁਸੀਂ ਇਹੋ ਜਿਹੀ ਚੀਜ਼ ਵਲਗੈਰਿਟੀ ਨੂੰ ਬਣਾ ਕੇ ਸੋਸ਼ਲ ਮੀਡੀਆ ਤੇ ਪਾਉਂਦੇ ਹੋ, 295 ਏ ਪਿਆ, ਉਸ ਤੋਂ ਬਾਅਦ 67 ਏ ਪਿਆ ਸੀ, 67 ਪਿਆ ਸੀ। ਪਰਚੇ ਦੀ ਕਮੀ ਸੀ ਐਗਜ਼ੀਕਿਊਸ਼ਨ ਦੀ, ਵੀ ਜਦੋਂ ਕੰਪਲੇਂਟ ਆਈ ਸੀ ਜੇ ਇਹੀ ਟਾਈਮਲੀ, ਮੈਂ ਇਹੀ ਤਾਂ ਇਹ ਹਿੱਸੇ ਗੱਲ ਨੂੰ ਤਾਂ ਮੈਂ ਤੁਹਾਨੂੰ ਕਹਿ ਰਿਹਾ ਵੀ ਜੇ ਟਾਈਮਲੀ ਉਸ ਲੇਡੀ ਦੇ ਖਿਲਾਫ ਪਰਚੇ ਦਿੱਤੇ ਹੁੰਦੇ ਤਾਂ ਕੱਲ੍ਹ ਨੂੰ ਹੋ ਸਕਦਾ ਉਹ ਵੀ ਸੁਧਰੀ ਹੁੰਦੀ।
ਉਹ ਤਾਂ ਮੈਂ ਇਹਨਾਂ ਨੇ
ਨਹੀਂ, ਮੈਂ ਵੈਸੇ ਗੱਲ ਕਰਦਾ। ਹੁਣ ਇਹਦੇ ਚ ਕਾਨੂੰਨ 'ਚ ਤਾਂ ਪ੍ਰੋਵੀਜ਼ਨ ਪਿਆ ਸੀ, ਪਰ ਉਹਦੀ ਐਗਜ਼ੀਕਿਊਸ਼ਨ ਨਹੀਂ ਕੀਤੀ। ਹੁਣ ਤੁਹਾਡੇ ਕੋਲ ਬੁੱਕ 'ਚ ਸਾਰਾ ਕੁਝ ਪਿਆ ਹੈ, ਫੋਰ ਐਗਜ਼ਾਮਪਲ, ਤੁਸੀਂ ਐਗਜ਼ੀਕਿਊਸ਼ਨ ਨਹੀਂ ਕਰਦੇ, ਤੁਸੀਂ ਚੇਅਰ ਤੇ ਬੈਠੇ ਹੋ, ਬਸ ਤੁਸੀਂ ਟਾਈਮ ਪਾਸ ਕੀਤਾ, ਕਿਤੋਂ ਸਿਫਾਰਸ਼ ਆ ਗਈ, ਫਾਈਲ ਬੰਦ ਕਰਤੀ, that's it, ਗੱਲ ਖਤਮ ਹੋ ਗਈ। ਜੇ ਐਗਜ਼ੀਕਿਊਸ਼ਨ ਕੀਤੀ ਹੁੰਦੀ ਤਾਂ ਮੈਂ ਕਹਿ ਸਕਦਾ ਵੀ ਅੱਜ ਵਾਲੇ ਹਾਲਾਤ ਨਹੀਂ ਸਨ ਬਣੇ।